ਦਾ ਦੋ ਚਲੇ ਘੰਟੇ ਪੈਰ ਦੀ ਹੱਡੀ ਦੋ ਨਹੀਂ 2.5 ਘੰਟੇ ਤੋਂ ਉੱਤੇ ਹੋ ਗਿਆ 9.5 ਤੇ ਆਏ ਉਹ ਪੈਰ ਤੇ ਫ੍ਰੈਕਚਰ ਹੱਡੀ ਥੋੜੀ ਜੀ ਉਹਦਾ ਆਪਰੇਸ਼ਨ ਕਰਨਾ ਹਨਾਂ ਨੇ ਤੋਂ ਕਰਨ ਨਹੀਂ ਦੇ ਅਜ ਤੱਕ ਕੀ ਕਹਿੰਦੇ ਰੋਕਰ ਡਾਕਟਰ ਕੀ ਕਹਿੰਦੇ ਹੜਤਾਲ ਕੀਤੀ ਆ ਬੰਦੇ ਹੜਤਾਲ ਕਾਦੀ ਤੀ ਬੰਦੇ ਤਾਂ ਤੀ ਠੀਕ ਕਰੋ ਕਹਿੰਦੇ ਏਸੀ ਕਰਾਓ ਤੀ ਏਸੀ ਠੀਕ ਕਰਾਓ ਤੇ ਚੋਂ ਪੈਰ ਕੇ ਉਹ ਜਿਹੜੇ ਪੈਸੇ ਪਾਉਂਦਾ ਗਵਰਨਮੈਂਟ ਨੂੰ ਪਾਓ ਤੇ ਸਰਕਾਰੀ ਹਸਪੀਟਲ ਆ ਤੇ ਠੀਕ ਨੇ ਪੈਸੇ ਉਹਤ ਨਹੀਂ ਆਏਗੀ ਕੋਈ ਸਹੂਲਤ ਨਹੀਂ ਦਿੱਤੀ ਭਗਵਾਨ ਤੁਮਾਰਨੇ ਜਿਹੜਾ ਨੰਬਰ ਲੌਂਚ ਕੀਤਾ ਮੈਗਨਾ ਉੱਤੇ ਕੰਪਲੇਂਟ ਕਰਨੀ ਪੈਣੀ ਲੱਗਦਾ ਹੈ ਇਸ ਹਿਸਾਬ ਨਾਲ ਫਿਰ ਪਤਾ ਨਹੀਂ ਕੀ ਕਰਦੇ ਕਿ ਨਹੀਂ ਕਰਦੇ ਤਿੰਨ ਚਾਰ ਦਿਨ ਹੋ ਗਏ ਆ ਜੀ ਡਿਲੀਵਰੀ ਕੇਸ ਹੁਣ ਕੀ ਕਰੇ ਡਾਕਟਰ ਡਾਕਟਰ ਕਹ ਰਹੇ ਵੀ ਇੱਥੇ ਏਸੀ ਨਹੀਂ ਚੱਲ ਰਿਹਾ ਮਰੀਜ਼ ਨੂੰ ਕੋਈ ਵੀ ਨੁਕਸਾਨ ਹੋਇਆ ਤਾਂ ਜ਼ਿੰਮੇਵਾਰ ਆ ਤਿੰਨ ਚਾਰ ਦਿਨ ਤੇ ਹੋ ਗਿਆ ਜੀ ਖਾਜਾ ਖਰਾਬ ਹੋ ਗਿਆ ਕੱਲ ਨੂੰ ਬੱਚੇ ਨੂੰ ਕੁਝ ਹੋ ਜੇ ਜਾਂ ਕੋਈ ਮਰੀਜ਼ ਨੂੰ ਕੁਝ ਹੋ ਜੇ ਤਾਂ ਕੌਣ ਜ਼ਿੰਮੇਵਾਰ ਆ ਸਾਨੂੰ ਤਾਂ ਦੇਖ ਨਹੀਂ ਰਿਹਾ ਕੋਈ ਕੋਈ ਫੈਸਿਲਿਟੀ ਮਿਲ ਨਹੀਂ ਇਹ ਤਾਂ ਕੋਈ ਪਤਾ ਨਹੀਂ ਲੱਗਦਾ 3-4 ਦਿਨ ਹੋ ਗਿਆ ਖਰਾਬ ਹੁੰਦਾ ਜੇ ਕੋਈ ਸਹੂਲਤ ਮਿਲਣ ਦੀ ਹੁੰਦੀ ਤਾਂ ਇਦਾਂ ਖੱਜਲ ਖਰਾਬ ਨਾ ਹੁੰਦੇ ਮੰਗ ਇਹੀ ਕਰਦੇ ਆ ਵੀ ਚਲੋ ਆਹੀ ਤੇ ਹੋਈ ਦੇ ਖੱਜਲ ਖਰਾਬ ਕੋਈ ਹੋਰ ਨਾ ਹੋਵੇ ਜੋ ਸਹੂਲਤਾਂ ਚਾਹੀਦੀਆਂ ਵਾ ਹਸਪਤਾਲ ਵਿੱਚੋਂ ਮਿਲਣ ਤੇ ਸਾਡੇ ਕੋਟੀ ਹੈ ਉਹ ਸੈਂਟਰਲੀ ਏਸੀ ਹੈ ਜਿਹਦੀ ਮਤਲਬ ਸੈਂਟਰਲੀ ਸਪਲਾਈ ਹੈ ਏਸੀ ਦੀ 에어 ਕੰਡੀਸ਼ਨ ਕਰਨ ਵਾਸਤੇ ਅੰਦਰ ਦਾ ਜਿਹੜਾ ਮਾਹੌਲ ਆ ਉਹ ਠੰਡਾ ਰੱਖਣ ਵਾਸਤੇ ਜਿਹਦੇ ਨਾਲ ਕਿ ਅਸੀਂ ਆਪਰੇਟ ਕਰ ਸਕਦੇ ਹਾਂ ਤੇ ਜਿਹੜੇ ਏਸੀ ਸਾਡੇ ਉਹ ਪਿਛਲੇ ਇੱਕ ਹਫਤੇ ਤੋਂ ਬੰਦ ਆ ਜੇਦੇ ਕਰਕੇ ਸਾਨੂੰ ਆਪਰੇਟ ਕਰਨ ਦੇ ਵਿੱਚ ਆਰਥੋਟੀ ਤੇ ਗਾਈਨੀਓਟੀ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਤੇ ਆਪਾ ਆਪਰੇਟ ਕਰਨੀ ਪਾਰ ਕਿਉਂਕਿ ਉੱਥੇ ਬਹੁਤ ਜ਼ਿਆਦਾ ਅੰਦਰ ਹਿਊਮਿਡਿਟੀ ਤੇ ਸਵੇਟਿੰਗ ਹੋ ਜਾਂਦੀ ਹੈ ਤੇ ਉਦੋਂ ਦਾ ਹੀ ਕਰ ਰਹੇ ਆ ਥੋੜਾ ਬੁੱਤਾ ਪਰ ਉਹਦਾ ਕੋਈ ਸੋਲੂਸ਼ਨ ਨਿਕਲਿਆ ਨਹੀਂ ਹੈਗਾ ਇੰਨੇ ਦਿਨ ਦਾ ਆਪਾਂ ਐਡਮਿਨਿਸਟ੍ਰੇਸ਼ਨ ਨੂੰ ਵੀ ਮਤਲਬ ਚਿੱਠੀ ਦੇ ਦਿੱਤੀ ਹੈਗੀ ਇਹ ਖਰਾਬ ਹੋਏ ਪਏ ਹੈ ਪਰ ਸਟਿਲ ਉਹਨਾਂ ਦਾ ਕੋਈ ਹਾਲੇ ਤੱਕ ਹੱਲ ਨਹੀਂ ਨਿਕਲਿਆ ਸਿਰਫ ਇਹ ਗਾਈਨੀ ਦੇ ਵਿੱਚ ਉਹਨਾਂ ਨੇ ਵਿੰਡੋ AC ਇੱਕ ਲਗਾਇਆ ਸੀ ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ ਜਦ ਕਿ ਇਹ ਸੈਂਟਰਲ ਏਸੀ ਕਨਸੈਪਟ ਹੈ ਇੱਕ ਵਿੰਡੋ ਏਸੀ ਨਾਲ ਪੂਰਾ ਆਪਾਂ ਉਹਨੂੰ 18 140 ਨੂੰ ਰਨ ਨਹੀਂ ਕਰ ਸਕਦੇ ਆ ਅਸੀਂ ਜਾਣਦੇ ਆ ਕਿ ਅੱਜ ਦੇ ਦਿਨ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਪੇਸ਼ੈਂਟਾਂ ਨੂੰ ਦੇਖੋ ਸਾਡੇ ਕਰਨ ਦਾ ਹੀ ਫੇਰ ਵੀ ਖੜੇ ਹੋ ਗਏ ਪਰਸੀਨੇ ਦੇ ਵਿੱਚ ਕਰ ਦਿੰਨੇ ਆ ਪਰ ਜਿਹੜਾ ਪਰਸੀਨਾ ਜਾ ਕੇ ਪੇਸ਼ੈਂਟਾਂ ਦੀ ਜ਼ਖਮ ਦੇ ਵਿੱਚ ਡਿੱਗਦਾ ਆ ਤੇ ਉਹਦੇ ਨਾਲ ਪੇਸ਼ੈਂਟ ਨੂੰ ਸਵੀਅਰ ਇਨਫੈਕਸ਼ਨ ਹੋਣ ਦੇ ਚਾਂਸ ਹੁੰਦੇ ਆ ਜਿਹੜੀ ਕਿ ਉਸ ਤੋਂ ਬਾਅਦ ਉਹਦੀ ਜਾਨ ਤੇ ਵੀ ਖਤਰਾ ਬਣ ਸਕਦਾ ਆ ਜਾਂ ਪੇਸ਼ੈਂਟ ਬਾਅਦ ਵਿੱਚ ਆਹਨੂੰ ਕੰਪਲੇਨ ਕਰਦਾ ਆ ਕਿ ਮਤਲਬ ਮੇਰਾ ਜ਼ਖਮ ਖਰਾਬ ਹੋ ਗਿਆ ਸੋ ਆਈ ਰਿਕੁਐਸਟ ਕਰਨੇ ਆ ਕਿ ਇਹ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਏ ਸੋ ਥੈਟ ਕਿ ਅਸੀਂ ਪ੍ਰੋਪਰਲੀ ਕੰਮ ਕਰ ਸਕੀਏ ਤੇ ਪੇਸ਼ੈਂਟਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਹਾਂਜੀ ਸਾਰੇ ਗਾਇਨਕੋਲੋਜਿਸਟ ਨੇ ਆਰਥੋਪੈਡਿਕ ਸਰਜਨ ਤੇ ਜਿਹੜੀ ਸਰਜਰੀ ਦੀਆਂ ਸਾਰੀਆਂ ਸਰਜਰੀਆਂ ਚ ਪੋਸਟਪੋਨ ਕੀਤੀਆਂ ਗਈਆਂ ਤਾਂ ਕਿ ਸ਼ਾਇਦ ਕੱਲ ਤੱਕ ਕੋਈ ਹੋ ਜੇ ਜੋ ਕਿ ਪਹਿਲਾਂ ਐਡਮਿਨਿਸਟ੍ਰੇਸ਼ਨ ਵਾਲੇ ਕਹਿ ਰਹੇ ਕਿ 1-2 ਦਿਨ ਦੇ ਵਿੱਚ ਸ਼ਾਇਦ ਠੀਕ ਹੋ ਜੇ ਕੱਲ ਦੇ ਸੈਂਟਰ ਸਾਡੇ ਇੱਥੇ ਆ ਉਹ ਸਾਡਾ ਕੱਲ ਦੇ ਟ੍ਰਿਪ ਕਰ ਗਿਆ ਹੈ ਅਸੀਂ ਇਸ ਜੀਟ ਤੇ ਉੱਪਰ ਗੱਲ ਕੀਤੀ ਸੀ ਕਿ ਜਿਸ ਨਾਲ ਕੋਈ ਇੱਕ ਚਲਦੀ ਸੈੱਟ ਚੱਲਣੀ ਹੈ ਉਹ ਚੰਡੀਗੜ੍ਹ ਟੀ ਉਹ ਕਹਿੰਦੇ ਅਸੀਂ ਉਹ ਗੱਲ ਕਰ ਗੱਲ ਸ਼ਾਇਦ ਅੱਜ ਸ਼ਾਮ ਤੱਕ ਜਾਂ ਕੱਲ ਦਾ ਕਹਿੰਦੇ ਠੀਕ ਹੋ ਜਾਏਗੀ ਕਿਉਂਕਿ ਸਾਡੇ ਕਮ ਸਪਲਟ ਏਸੀ ਦਾ ਲੱਗਾ ਹੈ ਤੋਂ ਏਸੀ ਇਸਪੀਡ ਸੀ ਚੱਲ ਰਿਹਾ ਤੇ ਦੂਸਰੇ ਇਸਪੀਡ ਏਸੀ ਉਹ ਕਹ ਰਿਹਾ ਕਿ ਉਹ ਚਕੂਲਿੰਗ ਨਹੀਂ ਹੋ ਰਹੀ ਉਹ ਸਾਡਾ ਟੈਕਨੀਸ਼ੀਅਨ ਲਗਾਇਆ ਸੀ ਅੱਜ ਬੁਲਾਇਆ ਸੀ ਉਹ ਠੀਕ ਕਰ ਰਿਹਾ ਕਾਇਨੀ ਉੱਟੀ ਦਾ ਚੱਲ ਰਿਹਾ ਸਾਡਾ ਇਸਪੀਡ ਏਸੀ ਚੱਲ ਰਿਹਾ ਉਹ ਤਾਂ ਕੋਈ ਠੀਕ ਹੈ ਅਰਥੋ ਉੱਟੀ ਦੀ ਪ੍ਰੋਬਲਮ ਆ ਰਹੀ ਹੈ ਉਹਦਾ ਸਪੀਡ ਏਸੀ ਵੀ ਕੱਲ੍ਹ ਉਹ ਵੀ ਖਰਾਬ ਹੋ ਗਿਆ ਦੋਨੇ ਤੇ ਸੈਂਟਰਲ ਏਸੀ ਵੀ ਦੋਨੇ ਕੱਲ੍ਹ ਅਟਕ ਕੀਤਾ ਹੈ ਸਾਡੀ ਡਾਇਰੈਕਟਰ ਸਾમી ਗੱ ਉਹ ਕਿਨਦਾ ਸ਼ਾਮ ਤੱਕ ਜਮਕਰ ਦਾ ਡਾਟਾ ਸੈਂਟਰੀ ਸੀ ਠੀਕ ਕਰਦਾ